ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਓ ਪਿਆਰੀ ਸਾਧ ਸੰਗਤ ਜੀ, ਆਪਾਂ ਦਰਸ਼ਨ ਕਰੀਏ ਗੁਰਦੁਆਰਾ ਮਾਈ ਭਾਗੋ ਜੀ। ਗੁਰਦੁਆਰਾ ਅੰਗੀਠਾ ਸਾਹਿਬ ਜੀ, ਪੰਜ ਪਿਆਰਿਆਂ ਵਿੱਚੋਂ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ। ਜੋ ਵੀ ਸੰਗਤਾਂ ਸ੍ਰੀ ਹਜੂਰ ਸਾਹਿਬ ਦੀ ਯਾਤਰਾ ਕਰਦੀਆਂ ਨੇ, ਅਕਾਲ ਤਖਤ ਸਾਹਿਬ ਜੀ ਦੇ ਕੋਲ ਗੁਰਦੁਆਰਾ ਸ੍ਰੀ ਅੰਗੀਠਾ ਸਾਹਿਬ, ਪੰਜ ਪਿਆਰਿਆਂ ਵਿੱਚੋਂ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਮਾਈ ਭਾਗੋ ਜੀ ਦੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਜ਼ਰੂਰ ਕਰਦੀਆਂ ਨੇ। ਆਓ ਆਪਾਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਦੇ ਹਾਂ, ਨਾਲੇ ਆਪਾਂ ਭਾਈ ਸਾਹਿਬ ਜੀ ਤੋਂ ਗੁਰਦੁਆਰਾ ਜੀ ਦਾ ਇਤਿਹਾਸ ਸਰਵਣ ਕਰਾਂਗੇ।
ਗੁਰੂ ਮਹਾਰਾਜ ਜੀ ਨੇ ਬਖਸ਼ੀ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਪਾਵਨ ਪਵਿੱਤਰ ਤਪ ਸਥਾਨ ਹੈ, ਪੰਜਾਬ ਦੀ ਸ਼ੇਰਨੀ ਮਾਤਾ ਮਾਈ ਭਾਗੋ ਜੀ ਦਾ ਤਪ ਸਥਾਨ ਹੈ ਜੀ। ਮਾਤਾ ਮਾਈ ਭਾਗੋ ਜੀ ਦਾ ਜਨਮ ਸਥਾਨ ਪਿੰਡ ਇਕਬਾਲ, ਤਹਿਸੀਲ ਜ਼ਿਲ੍ਹਾ ਤਰਨਤਾਰਨ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਵਿਖੇ। ਜਦੋਂ 40 ਸਿੰਘਾਂ ਨੇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੂੰ ਬੇਦਾਵਾ ਲਿਖ ਦਿੱਤਾ, ਅਸੀਂ ਤੁਹਾਡੇ ਸਿੰਘ ਨਹੀਂ, ਤੁਸੀਂ ਸਾਡੇ ਗੁਰੂ ਨਹੀਂ। ਉਸ ਵੇਲੇ ਮਾਤਾ ਮਾਈ ਭਾਗੋ ਜੀ ਨੇ 40 ਸਿੰਘਾਂ ਨੂੰ ਤਾਣੇ ਮਾਰੇ, ਕਿਹਾ, ਤੁਸੀਂ ਚੂੜੀਆਂ ਪਾਓ ਤੇ ਸੱਤਰ ਪਹਿਨ ਕੇ ਆਪਣੇ ਆਪਣੇ ਘਰੇ ਬੈਠ ਕੇ ਰੋਟੀਆਂ ਪਕਾਓ। ਅਸੀਂ ਮਾਈਆਂ ਬੀਬੀਆਂ ਦਾ ਜੱਥਾ ਲੈ ਕੇ ਮੁਗਲਾਂ ਤੇ ਤੁਰਕਾਂ ਨਾਲ ਯੁੱਧ ਕਰਾਂਗੇ। ਉਸ ਤਾਣੇ ਤੇ ਬੇਣੇ ਦੇ ਉੱਤੇ 40 ਸਿੰਘ ਸਰਦਾਰ ਸ੍ਰੀ ਮੁਕਤਸਰ ਸਾਹਿਬ ਜੀ ਦੇ ਜੰਗ ਵਿੱਚ ਸ਼ਹੀਦ ਹੋਏ। ਮਾਤਾ ਮਾਈ ਭਾਗੋ ਜੀ ਜ਼ਖਮੀ ਅਤੇ ਫੱਟੜ ਹਾਲਤ ਵਿੱਚ ਗੁਰੂ ਮਹਾਰਾਜ ਜੀ ਦੇ ਨਾਲ 500 ਸਿੰਘ, 500 ਪਠਾਨ, ਬਾਦਸ਼ਾਹ ਬਹਾਦਰ ਸ਼ਾਹ ਨਾਲ ਪੰਜਾਂ ਪਿਆਰਿਆਂ ਵਿੱਚੋਂ ਦੋ ਪਿਆਰੇ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਗੁਰੂ ਮਹਾਰਾਜ ਜੀ ਦੇ ਨਾਲ ਹਜ਼ੂਰ ਸਾਹਿਬ ਪਹੁੰਚੇ। ਉਹ ਜਿਹੜੀ ਬਾੜ ਸ਼ੀਸ਼ੇ ਦੇ ਵਿੱਚ ਬਣਵਾਈ ਗਈ, ਆਪ ਜੀ ਨੇ ਦਰਸ਼ਨ ਕੀਤੇ। ਸਭ ਤੋਂ ਵੱਡੀ ਬੰਦੂਕ ਮਾਤਾ ਮਾਈ ਭਾਗੋ ਜੀ ਦੀ ਬੰਦੂਕ ਹੈ, 50 ਕਿਲੋ ਭਾਰ, 12.5 ਫੁੱਟ ਲੰਬੀ ਹੈ। ਬੰਦੂਕ ਨੂੰ ਮਾਤਾ ਜੀ ਆਪਣੇ ਮੋਢੇ ਤੇ ਰੱਖ ਕੇ ਚਲਾਉਂਦੇ ਸੀ। ਜਿਹੜੀ ਇਹ ਸ਼ੀਸ਼ੇ ਦੇ ਵਿੱਚ ਜਮਾਈ ਗਈ ਤਾਂਬੇ ਦੀ ਤੋਪ ਹੈ, 1 ਕੁਇੰਟਲ ਭਾਰ ਤੋਪ ਦਾ ਗੱਡੇ 'ਚ ਰੱਖ ਕੇ ਮਾਤਾ ਭਾਗ ਕੌਰ ਜੀ ਆਪ ਚਲਾਉਂਦੇ ਸੀ। ਇਹਨਾਂ ਸਾਰੀਆਂ ਸ਼ਸਤਰਾਂ ਤੇ ਬੰਦੂਕਾਂ ਨਾਲ ਜਿਹੜੇ 40 ਮੁਕਤਿਆਂ ਦੇ ਨਾਲ ਰਲ ਮਿਲ ਕੇ ਗੁਰੂ ਮਹਾਰਾਜ ਜੀ ਤੇ ਮਾਤਾ ਭਾਗ ਕੌਰ ਜੀ ਨੇ ਸ੍ਰੀ ਮੁਕਤਸਰ ਸਾਹਿਬ ਜੀ ਦਾ ਜੰਗ ਫਤਿਹ ਕੀਤਾ, ਨਾਲ ਹੀ ਮੁਗਲਾਂ ਦਾ ਅਤੇ ਤੁਰਕਾਂ ਦਾ ਵੀ ਨਾਸ਼ ਕੀਤਾ। ਉਹ ਜਿਹੜਾ ਅੱਗੇ ਬਣਿਆ ਪਾਵਨ ਪਵਿੱਤਰ ਸੁਸ਼ੋਭਿਤ ਤਪ ਸਥਾਨ ਹੈ, ਪੰਜਾਬ ਦੀ ਸ਼ੇਰਨੀ ਮਾਤਾ ਮਾਈ ਭਾਗੋ ਜੀ ਦਾ ਤਪ ਸਥਾਨ ਹੈ ਜੀ। ਇਸ ਪਾਵਨ ਪਵਿੱਤਰ ਤਪ ਸਥਾਨ ਤੇ ਰੋਜ਼ਾਨਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਮਹਾਰਾਜ, ਦੋਵੇਂ ਛਾਪੇ ਦੇ ਪ੍ਰਿੰਟਡ ਸਰੂਪਾਂ ਜੀ, ਜਿਹੜੇ ਵਿਚਲੇ ਸਰੂਪ ਧੰਨ ਧੰਨ ਸਾਹਿਬ ਸ੍ਰੀ ਸਰਬਲੋਕ ਦਰਬਾਰ ਸਰੂਪ ਜੀ, ਜਿਹੜੇ ਸਭ ਤੋਂ ਪਹਿਲੇ ਹੱਥ ਲਿਖਤ, ਸਭ ਤੋਂ ਪਹਿਲੇ ਮੁਖੋਂ ਉਚਾਰਨ ਕੀਤੇ ਹੋਏ ਸਰੂਪ ਹੈ। ਪਾਵਨ ਪਵਿੱਤਰ ਤਖਤ ਸਾਹਿਬ ਵਿਖੇ ਮਾਤਾ ਮਾਈ ਭਾਗੋ ਜੀ ਦੇ ਤਪ ਸਥਾਨ ਤੇ ਪ੍ਰਕਾਸ਼ਮਾਨ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਸੁਖਦੇਵ ਸਿੰਘ ਜੀ ਪਰਿਵਾਰ ਸੱਚੇ ਪਾਤਸ਼ਾਹ ਜੀ ਮਹਾਰਾਜ ਕਾਰੋਬਾਰ ਤਰੱਕੀ ਦੀ ਜਾਚਨਾ ਕਰਦੇ ਵੇ ਸੇਵਾ ਸਾਲ ਪਤਮੜੇ ਹਾਜ਼ਰ ਕੀਤੇ ਕਰ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ, ਚੜ੍ਹਦੀ ਕਲਾ, ਸਰੀਰਕ ਦੇਹ ਅਰੋਗਤਾ ਤੰਦਰੁਸਤੀ, ਕਾਰੋਬਾਰ ਦੇਸ਼ਾਂ ਪ੍ਰਦੇਸ਼ਾਂ ਤਰੱਕੀਆਂ, ਖਜ਼ਾਨੇ ਭੰਡਾਰੇ ਭਰਪੂਰ ਕਰਨੇ, ਸ਼ੁਭ ਮਨੋਕਾਮਨਾ ਇੱਛਾ ਪੂਰਨ ਕਰਨੀ, ਯਾਤਰਾਵਾਂ ਸਫਲ ਕਰਨੀ, ਹਰ ਮੈਦਾਨ ਫਤਿਹ ਕਰਨਾ, ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਮਾਤਾ ਜੀ।
ਵੇ ਸੇਵਾ ਹਾਜ਼ਰ ਕੀਤੇ ਆਪਣੇ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ, ਚੜ੍ਹਦੀ ਕਲਾ, ਸਰੀਰਕ ਦੇਹ ਅਰੋਗਤਾ।
ਪਿਆਰੇ ਧਰਮ ਸਿੰਘ ਜੀ ਦਾ ਜਨਮ ਸਥਾਨ ਹਸਤਿਨਾਪੁਰ ਸਾਹਿਬਪੁਰ ਦਿੱਲੀ ਵਿਖੇ ਹੋਇਆ। ਜਦੋਂ ਧੰਨ ਧੰਨ ਸ੍ਰੀ
ਕਰੋ ਦਰਸ਼ਨ ਸਾਧ ਸੰਗਤ ਜੀ ਗੁਰਦੁਆਰਾ ਅੰਗੀਠਾ ਸਾਹਿਬ ਜੀ ਦੇ, ਪੰਜ ਪਿਆਰਿਆਂ ਵਿੱਚੋਂ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ।
ਵੀਡੀਓ ਬਾਰੇ ਆਪਣੇ ਸੁਝਾਅ ਲਾਈਕ ਕਮੈਂਟ ਜ਼ਰੂਰ ਕਰਨਾ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ, ਤਾਂ ਕਿ ਵੀਡੀਓ ਹੋਰ ਵੀ ਸੰਗਤਾਂ ਤੱਕ ਪਹੁੰਚ ਸਕੇ।
ਵਾਹਿਗੁਰੂ ਜੀ। ਸੁਖਦੇਵ ਸਿੰਘ ਜੀ ਪਰਿਵਾਰ, ਸੱਚੇ ਪਾਤਸ਼ਾਹ ਜੀ ਮਹਾਰਾਜ ਕਾਰੋਬਾਰ ਤਰੱਕੀ ਦੀ ਜਾਚਨਾ ਕਰਦੇ। ਬੇਸੇਵਾ ਸਾਲ ਬੜੇ ਹਾਜ਼ਰ ਕੀਤੇ, ਘਰ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ, ਚੜ੍ਹਦੀ ਕਲਾ, ਸਰੀਰਕ ਦੇਹ ਅਰੋਗਤਾ ਤੰਦਰੁਸਤੀ, ਕਾਰੋਬਾਰ ਦੇਸ਼ਾਂ ਪ੍ਰਦੇਸ਼ਾਂ ਤਰੱਕੀਆਂ, ਖਜ਼ਾਨੇ ਭੰਡਾਰੇ ਭਰਪੂਰ ਕਰਨੇ, ਸ਼ੁਭ ਮਨੋਕਾਮਨਾ ਇੱਛਾ ਪੂਰਨ ਕਰਨੀ, ਯਾਤਰਾਵਾਂ ਸਫਲ ਕਰਨੀ, ਹਰ ਮੈਦਾਨ ਫਤਿਹ ਕਰਨਾ, ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਮਾਤਾ ਜੀ।
ਬੇਸੇਵਾ ਹਾਜ਼ਰ ਕੀਤੇ ਨੇ, ਘਰ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ, ਚੜ੍ਹਦੀ ਕਲਾ, ਸਰੀਰਕ ਦੇਹ ਅਰੋਗਤਾ।
ਪਿਆਰੇ ਧਰਮ ਸਿੰਘ ਜੀ ਦਾ ਜਨਮ ਸਥਾਨ ਹਸਤਿਨਾਪੁਰ ਸਾਹਿਬਪੁਰ ਦਿੱਲੀ ਵਿਖੇ ਹੋਇਆ। ਜਦ ਧੰਨ ਧੰਨ ਸ੍ਰੀ
ਦੇ ਦਰਸ਼ਨ ਦੀਦਾਰੇ ਕੀਤੇ ਨੇ। ਗੁਰੂ ਮਹਾਰਾਜ ਜੀ ਨੇ ਬਖਸ਼ੀ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਪਾਵਨ ਪਵਿੱਤਰ ਤਪ ਸਥਾਨ ਹੈ, ਪੰਜਾਬ ਦੀ ਸ਼ੇਰਨੀ ਮਾਤਾ ਮਾਈ ਭਾਗੋ ਜੀ ਦਾ ਤਪ ਸਥਾਨ ਹੈ ਜੀ। ਮਾਤਾ ਮਾਈ ਭਾਗੋ ਜੀ ਦਾ ਜਨਮ ਸਥਾਨ ਪਿੰਡ ਇਕਬਾਲ, ਤਹਿਸੀਲ ਜ਼ਿਲ੍ਹਾ ਤਰਨਤਾਰਨ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਵਿਖੇ। ਜਦੋਂ 40 ਸਿੰਘਾਂ ਨੇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੂੰ ਬੇਦਾਵਾ ਲਿਖ ਦਿੱਤਾ, ਅਸੀਂ ਤੁਹਾਡੇ ਸਿੰਘ ਨਹੀਂ, ਤੁਸੀਂ ਸਾਡੇ ਗੁਰੂ ਨਹੀਂ। ਉਸ ਵੇਲੇ ਮਾਤਾ ਮਾਈ ਭਾਗੋ ਜੀ ਨੇ 40 ਸਿੰਘਾਂ ਨੂੰ ਤਾਣੇ ਮਾਰੇ, ਲਿਖਿਆ, ਤੁਸੀਂ ਚੂੜੀਆਂ ਪਾਓ ਤੇ ਸੱਤਰ ਪਹਿਨ ਕੇ ਆਪਣੇ ਆਪਣੇ ਘਰੇ ਬੈਠ ਕੇ ਰੋਟੀਆਂ ਪਕਾਓ। ਅਸੀਂ ਮਾਈਆਂ ਬੀਬੀਆਂ ਦਾ ਜੱਥਾ ਲੈ ਕੇ ਮੁਗਲਾਂ ਤੇ ਤੁਰਕਾਂ ਨਾਲ ਯੁੱਧ ਕਰਾਂਗੇ। ਉਸ ਤਾਣੇ ਤੇ ਬੇਣੇ ਦੇ ਉੱਤੇ 40 ਸਿੰਘ ਸਰਦਾਰ ਸ੍ਰੀ ਮੁਕਤਸਰ ਸਾਹਿਬ ਜੀ ਦੇ ਜੰਗ ਵਿੱਚ ਸ਼ਹੀਦ ਹੋਏ। ਮਾਤਾ ਮਾਈ ਭਾਗੋ ਜੀ ਜ਼ਖਮੀ ਅਤੇ ਫੱਟੜ ਹਾਲਤ ਵਿੱਚ ਗੁਰੂ ਮਹਾਰਾਜ ਜੀ ਦੇ ਨਾਲ 500 ਸਿੰਘ, 500 ਪਠਾਨ, ਬਾਦਸ਼ਾਹ ਬਹਾਦਰ ਸ਼ਾਹ ਨਾਲ ਪੰਜਾਂ ਪਿਆਰਿਆਂ ਵਿੱਚੋਂ ਦੋ ਪਿਆਰੇ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਗੁਰੂ ਮਹਾਰਾਜ ਜੀ ਦੇ ਨਾਲ ਹਜ਼ੂਰ ਸਾਹਿਬ ਪਹੁੰਚੇ। ਉਹ ਜਿਹੜੀ ਬਾੜ ਸ਼ੀਸ਼ੇ ਦੇ ਵਿੱਚ ਬਣਵਾਈ ਗਈ, ਆਪ ਜੀ ਨੇ ਦਰਸ਼ਨ ਕੀਤੇ। ਸਭ ਤੋਂ ਵੱਡੀ ਬੰਦੂਕ ਮਾਤਾ ਮਾਈ ਭਾਗੋ ਜੀ ਦੀ ਬੰਦੂਕ ਹੈ, 50 ਕਿਲੋ ਭਾਰ, 12.5 ਫੁੱਟ ਲੰਬੀ ਹੈ। ਬੰਦੂਕ ਨੂੰ ਮਾਤਾ ਜੀ ਆਪਣੇ ਮੋਢੇ ਤੇ ਰੱਖ ਕੇ ਚਲਾਉਂਦੇ ਸੀ।
ਜਿਹੜੀ ਇਹ ਸ਼ੀਸ਼ੇ ਦੇ ਵਿੱਚ ਜਮਾਈ ਗਈ ਤਾਂਬੇ ਦੀ ਤੋਪ ਹੈ, 1 ਕੁਇੰਟਲ ਭਾਰ ਤੋਪ ਦਾ ਗੱਡੇ 'ਚ ਰੱਖ ਕੇ ਮਾਤਾ ਭਾਗ ਕੌਰ ਜੀ ਆਪ ਚਲਾਉਂਦੇ ਸੀ। ਇਹਨਾਂ ਸਾਰੀਆਂ ਸ਼ਸਤਰਾਂ ਤੇ ਬੰਦੂਕਾਂ ਨਾਲ, ਜਿਹੜੇ 40 ਮੁਕਤਿਆਂ ਦੇ ਨਾਲ ਰਲ ਮਿਲ ਕੇ ਗੁਰੂ ਮਹਾਰਾਜ ਜੀ ਤੇ ਮਾਤਾ ਭਾਗ ਕੌਰ ਜੀ ਨੇ ਸ੍ਰੀ ਮੁਕਤਸਰ ਸਾਹਿਬ ਜੀ ਦਾ ਜੰਗ ਫਤਿਹ ਕੀਤਾ, ਨਾਲ ਹੀ ਮੁਗਲਾਂ ਦਾ ਅਤੇ ਤੁਰਕਾਂ ਦਾ ਵੀ ਨਾਸ਼ ਕੀਤਾ। ਉਹ ਜਿਹੜਾ ਅੱਗੇ ਬਣਿਆ ਪਾਵਨ ਪਵਿੱਤਰ ਸੁਸ਼ੋਭਿਤ ਤਪ ਸਥਾਨ ਹੈ, ਪੰਜਾਬ ਦੀ ਸ਼ੇਰਨੀ ਮਾਤਾ ਮਾਈ ਭਾਗੋ ਜੀ ਦਾ ਤਪ ਸਥਾਨ ਹੈ ਜੀ। ਇਸ ਪਾਵਨ ਪਵਿੱਤਰ ਤਪ ਸਥਾਨ ਤੇ ਰੋਜ਼ਾਨਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਮਹਾਰਾਜ, ਦੋਵੇਂ ਛਾਪੇ ਦੇ ਪ੍ਰਿੰਟਡ ਸਰੂਪਾਂ ਜੀ, ਜਿਹੜੇ ਵਿਚਲੇ ਸਰੂਪ ਧੰਨ ਧੰਨ ਸਾਹਿਬ ਸ੍ਰੀ ਸਰਬਲੋਕ ਦਰਬਾਰ ਸਰੂਪ ਜੀ, ਜਿਹੜੇ ਸਭ ਤੋਂ ਪਹਿਲੇ ਹੱਥ ਲਿਖਤ, ਸਭ ਤੋਂ ਪਹਿਲੇ ਮੁਖੋਂ ਉਚਾਰਨ ਕੀਤੇ ਹੋਏ ਸਰੂਪ ਹੈ। ਪਾਵਨ ਪਵਿੱਤਰ ਤਖਤ ਸਾਹਿਬ ਵਿਖੇ ਮਾਤਾ ਮਾਈ ਭਾਗੋ ਜੀ ਦੇ ਤਪ ਸਥਾਨ ਤੇ ਪ੍ਰਕਾਸ਼ਮਾਨ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।